ਅਸੀਂ ਸਾਰੇ ਇਕੱਠੇ ਚੱਲਦੇ ਹਾਂ ਨਾ ਰਾਮਨਾਥ, ਪਿੰਡ ਵਾਲੇ ਸਾਨੂੰ ਮਾਰ ਦੇਣਗੇ, ਸਾਡੇ ਨਾਲ ਚੱਲੋ। ਨਹੀਂ ਸ਼ਕੁੰਤਲਾ, ਤੂੰ ਰਾਜੂ ਨੂੰ ਲੈ ਕੇ ਇੱਥੋਂ ਚਲੀ ਜਾ, ਮੈਂ ਪਿੰਡ ਵਾਲਿਆਂ ਨੂੰ ਰੋਕਦਾ ਹਾਂ। ਜਾ, ਤੈਨੂੰ ਮੇਰੀ ਸਹੁੰ ਹੈ ਸ਼ਕੁੰਤਲਾ, ਭੱਜ ਜਾ ਇੱਥੋਂ। ਰਾਮਨਾਥ ਨੇ ਪਲਟ ਕੇ ਦੇਖਿਆ, ਹੱਥਾਂ ਵਿੱਚ ਮਸ਼ਾਲਾਂ ਲਈ ਪਿੰਡ ਵਾਲੇ ਉਹਨਾਂ ਨੂੰ ਮਾਰਨ ਲਈ ਜੰਗਲ ਵਿੱਚ ਉਹਨਾਂ ਦੇ ਪਿੱਛੇ ਉਹਨਾਂ ਨੂੰ ਲੱਭ ਰਹੇ ਸਨ ਅਤੇ ਉਸੇ ਵਕਤ ਇੱਕ ਪਿੰਡ ਵਾਲੇ ਦੀ ਨਜ਼ਰ ਰਾਮਨਾਥ ਤੇ ਪਈ। ਉਹ ਚੀਕਿਆ, "ਓ ਰਿਹਾ ਚੋਰ, ਫੜੋ ਉਸ ਨੂੰ, ਚਲੋ ਮਾਰੋ ਉਸ ਨੂੰ।" ਕੇਸ਼ਵਪੁਰ ਪਿੰਡ ਵਿੱਚ ਠੰਡ ਦਾ ਕਹਿਰ ਵੱਧਦਾ ਹੀ ਜਾ ਰਿਹਾ ਸੀ। ਪਿੰਡ ਵਿੱਚ ਹਰ ਕੋਈ ਠੰਡ ਦੀ ਵਜ੍ਹਾ ਨਾਲ ਪਰੇਸ਼ਾਨ ਸੀ, ਪਰ ਰਾਮਨਾਥ ਲਈ ਇਹ ਸਰਦੀਆਂ ਦੇ ਦਿਨ ਸਰਾਪ ਬਣ ਚੁੱਕੇ ਸਨ, ਕਿਉਂਕਿ ਪੂਰੇ ਪਿੰਡ ਵਿੱਚ ਸਭ ਤੋਂ ਵੱਧ ਗਰੀਬ ਸਿਰਫ ਰਾਮਨਾਥ ਹੀ ਸੀ। ਰਾਮਨਾਥ ਦੀ ਇੱਕ ਪਤਨੀ ਸ਼ਕੁੰਤਲਾ ਸੀ ਅਤੇ ਇੱਕ ਪੁੱਤਰ ਰਾਜੂ। ਸ਼ਕੁੰਤਲਾ, ਓ ਸ਼ਕੁੰਤਲਾ, ਜਰਾ ਚਾਹ ਬਣਾ ਦੇ, ਠੰਡ ਵੱਧਦੀ ਜਾ ਰਹੀ ਹੈ। ਇੰਨਾ ਬੋਲ ਕੇ ਹੱਥਾਂ ਨੂੰ ਮਲਦੇ ਹੋਏ ਰਾਮਨਾਥ ਅੱਗ ਕੋਲ ਗਿਆ। ਫਿਰ ਥੋੜੀ ਦੇਰ ਬਾਅਦ ਸ਼ਕੁੰਤਲਾ ਚਾਹ ਲੈ ਕੇ ਆਈ, ਪਰ ਜਿਵੇਂ ਹੀ ਰਾਮਨਾਥ ਨੇ ਚਾਹ ਦਾ ਗਲਾਸ ਫੜਿਆ, ਉਸ ਦਾ ਚਿਹਰਾ ਉਤਰ ਗਿਆ, ਕਿਉਂਕਿ ਚਾਹ ਦੇ ਨਾਂ ਤੇ ਸਿਰਫ ਫਿੱਕੀ ਚਾਹ ਸੀ, ਜਿਸ ਵਿੱਚ ਚਾਹ ਪੱਤੀ ਅਤੇ ਚੀਨੀ ਹੀ ਮਿਲਾਏ ਹੋਏ ਸਨ। ਦੁੱਧ ਖਤਮ ਹੋ ਗਿਆ ਹੈ ਕੀ? ਰਾਮਨਾਥ ਨੇ ਇੰਨਾ ਬੋਲ ਕੇ ਗਲਾਸ ਹੇਠਾਂ ਰੱਖ ਦਿੱਤਾ। ਦੁੱਧ ਤਾਂ ਦੋ ਦਿਨ ਪਹਿਲਾਂ ਹੀ ਖਤਮ ਹੋ ਗਿਆ ਸੀ, ਘਰ ਵਿੱਚ ਤਾਂ ਹੁਣ ਖਾਣ ਲਈ ਆਟਾ ਵੀ ਨਹੀਂ ਹੈ, ਸ਼ਕੁੰਤਲਾ ਬੋਲੀ ਅਤੇ ਉੱਥੋਂ ਚਲੀ ਗਈ। ਇਸੇ ਤਰ੍ਹਾਂ ਬਿਨਾਂ ਕੁਝ ਖਾਧੇ ਪੀਤੇ ਰਾਮਨਾਥ ਸੌਣ ਲਈ ਚਲਾ ਗਿਆ, ਪਰ ਚਿੰਤਾ ਅਤੇ ਫਿਕਰ ਦੀ ਵਜ੍ਹਾ ਨਾਲ ਰਾਮਨਾਥ ਪਾਸੇ ਬਦਲ ਰਿਹਾ ਸੀ। ਨੀਂਦ ਦਾ ਨਾਮੋ ਨਿਸ਼ਾਨ ਤੱਕ ਨਹੀਂ ਸੀ ਅਤੇ ਪੁਰਾਣਾ ਟੁੱਟਿਆ ਭੱਜਿਆ ਘਰ ਮਾਨੋ ਠੰਡ ਨੂੰ ਅੰਦਰ ਆਉਣ ਦਾ ਸੱਦਾ ਦੇ ਰਿਹਾ ਹੋਵੇ। ਛੱਤ ਦੇ ਕਈ ਹਿੱਸਿਆਂ ਵਿੱਚੋਂ ਮਿੱਟੀ ਝੜ ਚੁੱਕੀ ਸੀ, ਜਿਸ ਨਾਲ ਸਿੱਲ ਅਤੇ ਬਰਫੀਲੀ ਹਵਾ ਸਿੱਧਾ ਘਰ ਦੇ ਅੰਦਰ ਵੜ ਰਹੀ ਸੀ। ਕੋਨੇ ਵਿੱਚ ਲੇਟਿਆ ਰਾਜੂ ਠੰਡ ਨਾਲ ਸੁੰਗੜ ਕੇ ਗੋਲ ਹੋ ਗਿਆ ਸੀ। ਉਸ ਦੀਆਂ ਛੋਟੀਆਂ-ਛੋਟੀਆਂ ਉਂਗਲਾਂ ਬਰਫ਼ ਵਰਗੀਆਂ ਠੰਡੀਆਂ ਹੋ ਗਈਆਂ ਸਨ। ਉਹ ਹਰ ਥੋੜੀ ਦੇਰ ਬਾਅਦ ਦੰਦ ਕਿਟਕਿਟਾਉਂਦਾ ਆਪਣੇ ਪਿਤਾ ਵੱਲ ਦੇਖਦਾ। ਬਾਬਾ, ਇਹ ਠੰਡ ਕਦੋਂ ਖਤਮ ਹੋਵੇਗੀ? ਰਾਜੂ ਨੇ ਦੰਦ ਕਿਟਕਿਟਾਉਂਦੇ ਹੋਏ ਕਿਹਾ। ਇਹ ਸੁਣ ਕੇ ਰਾਮਨਾਥ ਨੇ ਪੁਰਾਣੇ ਫਟੇ ਕੰਬਲ ਨਾਲ ਬੇਟੇ ਨੂੰ ਢੱਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਕੰਬਲ ਵੀ ਹੁਣ ਠੰਡ ਨੂੰ ਰੋਕਣ ਵਿੱਚ ਨਾਕਾਮਯਾਬ ਹੋ ਚੁੱਕਾ ਸੀ। ਬੇਟਾ ਰਾਜੂ, ਇਹ ਠੰਡ ਤਾਂ ਸਾਡੇ ਗਰੀਬਾਂ ਲਈ ਸਰਾਪ ਹੈ। ਪਤਾ ਨਹੀਂ ਕਦੋਂ ਸਾਡੀ ਮੌਤ ਇਸ ਠੰਡ ਵਿੱਚ ਹੋ ਜਾਵੇ। ਉੱਥੇ ਬੈਠੀ ਸ਼ਕੁੰਤਲਾ ਨੇ ਆਪਣੇ ਸਰੀਰ ਉੱਤੇ ਅੱਧੀ ਸਾੜੀ ਲਪੇਟ ਰੱਖੀ ਸੀ, ਪਰ ਉਸ ਦੇ ਬੁੱਲ੍ਹ ਵੀ ਠੰਡ ਨਾਲ ਨੀਲੇ ਪੈ ਚੁੱਕੇ ਸਨ। ਉਸ ਨੇ ਹੌਲੀ ਜਿਹੀ ਫੁਸਫੁਸਾਉਂਦੇ ਹੋਏ ਕਿਹਾ, ਰਾਮਨਾਥ, ਜੇ ਇਹ ਇੰਜ ਹੀ ਰਿਹਾ ਤਾਂ ਸਵੇਰ ਤੱਕ ਰਾਜੂ ਬੁਖਾਰ ਵਿੱਚ ਦਬ ਜਾਵੇਗਾ। ਰਾਮਨਾਥ ਨੇ ਭਾਰੇ ਮਨ ਨਾਲ ਉੱਤਰ ਦਿੱਤਾ, ਜਾਣਦਾ ਹਾਂ, ਠੰਡ ਤੋਂ ਬਚਣ ਲਈ ਸਾਨੂੰ ਅੱਗ ਬਾਲਣੀ ਪਵੇਗੀ। ਰਾਮਨਾਥ ਤੁਰੰਤ ਬਿਸਤਰੇ ਤੋਂ ਉੱਠਿਆ, ਫਿਰ ਕੁਝ ਲੱਕੜਾਂ ਇਕੱਠੀਆਂ ਕਰਕੇ ਉਸਨੇ ਅੱਗ ਬਾਲ ਲਈ, ਤਦ ਜਾ ਕੇ ਘਰ ਵਿੱਚ ਥੋੜੀ ਜਿਹੀ ਗਰਮਾਹਟ ਫੈਲੀ। ਫਿਰ ਅਗਲੀ ਸਵੇਰ ਪਿੰਡ ਵਿੱਚ ਧੁੱਪ ਆਈ। ਰਾਮਨਾਥ ਕੁਝ ਪੈਸਿਆਂ ਦੇ ਜੁਗਾੜ ਵਿੱਚ ਲੋਕਾਂ ਕੋਲ ਗਿਆ, ਪਰ ਕਿਸੇ ਨੇ ਵੀ ਉਸ ਦੀ ਇੱਕ ਰੁਪਏ ਦੀ ਮਦਦ ਨਾ ਕੀਤੀ। ਠਾਕੁਰ ਸਾਹਿਬ, ਬਸ ਕੁਝ ਪੈਸਿਆਂ ਦੀ ਲੋੜ ਸੀ, ਸੌ ਰੁਪਿਆ ਵੀ ਮਿਲ ਜਾਂਦਾ ਤਾਂ ਘਰ ਵਿੱਚ ਕੁਝ ਆਟਾ ਲਿਆਉਂਦਾ।
ਪਰ ਠਾਕੁਰ ਨੇ ਰਾਮਨਾਥ ਨੂੰ ਪਿੱਛੋਂ ਧੱਕਾ ਦੇ ਦਿੱਤਾ। "ਚਲਾ ਜਾ ਰਾਮਨਾਥ ਇੱਥੋਂ, ਤੇਰੇ ਕੋਲ ਖਾਣ ਲਈ ਪੈਸੇ ਤਾਂ ਨਹੀਂ ਹਨ, ਤੂੰ ਮੋੜੇਂਗਾ ਕਿੱਥੋਂ? ਅਰੇ, ਤੂੰ ਤਾਂ ਜ਼ਿੰਦਗੀ ਭਰ ਗਰੀਬ ਹੀ ਹੈ, ਕਦੇ ਇਸ ਗਰੀਬੀ ਤੋਂ ਉੱਠ ਹੀ ਨਹੀਂ ਸਕਦਾ। ਇੱਕ ਗੱਲ ਯਾਦ ਰੱਖ, ਅਮੀਰੀ ਦਾ ਪੈਸਾ ਇਮਾਨਦਾਰੀ ਦੀ ਜ਼ਮੀਨ ਤੋਂ ਕਦੇ ਨਹੀਂ ਉੱਗਦਾ। ਹੁਣ ਜਾ ਇੱਥੋਂ, ਮੇਰੇ ਇੱਥੇ ਮਹਿਮਾਨ ਆਉਣ ਵਾਲੇ ਹਨ, ਨਿਕਲ ਇੱਥੋਂ। ਠਾਕੁਰ ਦੇ ਸ਼ਬਦਾਂ ਨੇ ਰਾਮਨਾਥ ਨੂੰ ਅੰਦਰੋਂ ਚੀਰ ਕੇ ਰੱਖ ਦਿੱਤਾ ਸੀ। ਜਵਾਬ ਦੇਣ ਲਈ ਉਸਦੇ ਕੋਲ ਕੁਝ ਵੀ ਨਹੀਂ ਸੀ। ਵਿਚਾਰਾ ਹੱਥ ਜੋੜ ਕੇ ਉੱਥੋਂ ਪੁੱਠੇ ਪੈਰੀ ਵਾਪਸ ਆ ਗਿਆ ਅਤੇ ਭੁੱਖ ਪਿਆਸ ਨਾਲ ਤੜਫਦਾ ਹੋਇਆ ਸੁੱਕੇ ਬੁੱਲਾਂ ਨਾਲ ਘਰ ਪਰਤਿਆ। ਘਰ ਵਿੱਚ ਉਸਨੇ ਆਪਣੀ ਪਤਨੀ ਅਤੇ ਬੇਟੇ ਦਾ ਉਦਾਸ ਚਿਹਰਾ ਦੇਖਿਆ, ਜੋ ਉਮੀਦ ਨਾਲ ਭਰਿਆ ਹੋਇਆ ਸੀ ਕਿ ਉਸ ਦੇ ਪਿਤਾ ਕੁਝ ਖਾਣ ਦਾ ਸਮਾਨ ਲੈ ਕੇ ਆਉਣਗੇ। ਪਰ ਜਦੋਂ ਰਾਮਨਾਥ ਖਾਲੀ ਹੱਥ ਘਰ ਪਰਤਿਆ ਤਾਂ ਉਮੀਦਾਂ ਮਿੱਟੀ ਵਿੱਚ ਮਿਲ ਗਈਆਂ। ਰਾਮਨਾਥ ਘਰ ਵਿੱਚ ਚੁੱਪਚਾਪ ਇੱਕ ਕੋਨੇ ਵਿੱਚ ਬੈਠਾ ਸੀ। ਸ਼ਕੁੰਤਲਾ ਦੀਆਂ ਅੱਖਾਂ ਵਾਰ-ਵਾਰ ਦਰਵਾਜ਼ੇ ਤੇ ਟਿਕ ਜਾਂਦੀਆਂ, ਜਿਵੇਂ ਹੁਣੇ ਕੋਈ ਚਮਤਕਾਰ ਹੋਵੇ ਅਤੇ ਖਾਣਾ ਆ ਜਾਵੇ। ਪਰ ਹਕੀਕਤ ਤਾਂ ਇਹ ਸੀ ਕਿ ਘਰ ਦੇ ਕੋਨੇ ਵਿੱਚ ਪਿਆ ਮਿੱਟੀ ਦਾ ਖਾਲੀ ਘੜਾ ਅਤੇ ਖਾਲੀ ਅਨਾਜ ਦਾ ਡੱਬਾ ਉਹਨਾਂ ਦੀ ਭੁੱਖ ਦਾ ਮਜ਼ਾਕ ਉਡਾ ਰਿਹਾ ਸੀ। ਰਾਤ ਫੇਰ ਤੋਂ ਉਤਰ ਆਈ ਸੀ। ਬਰਫੀਲੀ ਹਵਾ ਪੁਰਾਣੇ ਘਰ ਦੀਆਂ ਤਰੇੜਾਂ ਵਿੱਚੋਂ ਅੰਦਰ ਆ ਰਹੀ ਸੀ। ਰਾਜੂ ਦੇ ਬੁੱਲ ਨੀਲੇ ਪੈ ਚੁੱਕੇ ਸਨ ਅਤੇ ਉਸ ਦਾ ਸਰੀਰ ਬੁਰੀ ਤਰ੍ਹਾਂ ਕੰਬ ਰਿਹਾ ਸੀ। "ਬਾਬਾ, ਬਹੁਤ ਠੰਡ ਲੱਗ ਰਹੀ ਹੈ।" ਉਸ ਦੀ ਧੀਮੀ ਟੁੱਟੀ ਹੋਈ ਆਵਾਜ਼ ਨੇ ਰਾਮਨਾਥ ਦੇ ਦਿਲ ਨੂੰ ਚੀਰ ਦਿੱਤਾ। ਸ਼ਕੁੰਤਲਾ ਨੇ ਉਸ ਨੂੰ ਆਪਣੀ ਗੋਦ ਵਿੱਚ ਲੈ ਲਿਆ, ਪਰ ਹੁਣ ਉਸ ਦਾ ਸਾਹ ਵੀ ਭਾਰੀ ਹੋਣ ਲੱਗਾ ਸੀ। ਰਾਮਨਾਥ ਨੂੰ ਲੱਗਾ ਜੇ ਕੁਝ ਨਾ ਕੀਤਾ ਤਾਂ ਸ਼ਾਇਦ ਸਵੇਰ ਤੱਕ ਉਸ ਦਾ ਬੇਟਾ। ਉਸ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ, ਪਰ ਅਗਲੇ ਹੀ ਪਲ ਉਸਨੇ ਧਾਰ ਲਿਆ ਸੀ। ਬਿਨਾਂ ਕੁਝ ਕਹੇ ਉਹ ਉੱਠ ਕੇ ਖੜਾ ਹੋ ਗਿਆ। ਫਟੇ ਕੁਰਤੇ ਦੀ ਜੇਬ ਵਿੱਚ ਹੱਥ ਪਾ ਕੇ ਪੁਰਾਣੇ ਮੰਦਿਰ ਵੱਲ ਨਿਕਲ ਪਿਆ। ਪਿੰਡ ਦੇ ਸਦੀਆਂ ਪੁਰਾਣੇ ਮੰਦਿਰ ਵਿੱਚ ਰਾਮਨਾਥ ਹੌਲੀ-ਹੌਲੀ ਅੰਦਰ ਦਾਖਲ ਹੋਇਆ। ਠੰਡੀਆਂ ਪੱਥਰ ਦੀਆਂ ਪੌੜੀਆਂ ਤੇ ਕਦਮ ਰੱਖਦਿਆਂ ਹੀ ਉਸ ਦੀ ਨਜ਼ਰ ਮਾਂ ਦੁਰਗਾ ਦੀ ਸੁਨਹਿਰੀ ਮੂਰਤ ਤੇ ਪਈ। ਗਲੇ ਵਿੱਚ ਚਮਕਦਾ ਸੋਨੇ ਦਾ ਹਾਰ। ਉਸ ਦੀਆਂ ਅੱਖਾਂ ਵਿੱਚ ਸ਼ਰਮ ਅਤੇ ਡਰ ਦਾ ਸੈਲਾਬ ਸੀ, ਪਰ ਬੇਟੇ ਦੀ ਠੰਡ ਨਾਲ ਕੰਬਦੀ ਦੇਹ, ਭੁੱਖੀ ਸ਼ਕੁੰਤਲਾ ਦਾ ਚਿਹਰਾ ਅਤੇ ਉਸ ਘਰ ਦੀ ਬੇਰਹਿਮ ਠੰਡ, ਸਭ ਨੇ ਉਸ ਦੇ ਮਨ ਵਿੱਚ ਇੱਕੋ ਹੀ ਆਵਾਜ਼ ਗੁੰਜਾ ਦਿੱਤੀ ਕਿ ਕੁਝ ਕਰ, ਨਹੀਂ ਤਾਂ ਸਭ ਕੁਝ ਖਤਮ ਹੋ ਜਾਵੇਗਾ। ਤਦ ਹੀ ਰਾਮਨਾਥ ਨੇ ਕੰਬਦੇ ਹੱਥਾਂ ਨਾਲ ਹਾਰ ਉਤਾਰਿਆ, ਨੇੜੇ ਪਈ ਛੋਟੀ ਜਿਹੀ ਤਿਜੋਰੀ ਵਿੱਚੋਂ ਕੁਝ ਚਾਂਦੀ ਦੇ ਸਿੱਕੇ ਅਤੇ ਨੋਟ ਚੁੱਕ ਲਏ ਅਤੇ ਜਲਦੀ-ਜਲਦੀ ਉੱਥੋਂ ਨਿਕਲ ਪਿਆ। ਅਗਲੀ ਸਵੇਰ ਮੰਦਰ ਦੇ ਪੁਜਾਰੀ ਦੀ ਆਵਾਜ਼ ਸੁਣ ਕੇ ਪੂਰਾ ਪਿੰਡ ਇਕੱਠਾ ਹੋ ਗਿਆ। "ਅਰੇ, ਮਾਂ ਦਾ ਹਾਰ ਚੋਰੀ ਹੋ ਗਿਆ ਹੈ!" ਪਿੰਡ ਵਿੱਚ ਹੜਕੰਪ ਮਚ ਗਿਆ। ਲੋਕ ਇੱਕ ਦੂਸਰੇ ਤੋਂ ਪੁੱਛ ਰਹੇ ਸਨ ਕਿ ਇਹ ਕਿਸ ਨੇ ਕੀਤਾ ਹੋਵੇਗਾ, ਪਰ ਕਿਸੇ ਕੋਲ ਜਵਾਬ ਨਹੀਂ ਸੀ। ਰਾਮਨਾਥ ਨੇ ਚੋਰੀ ਦੀ ਖਬਰ ਸੁਣੀ, ਪਰ ਚਿਹਰਾ ਪੱਥਰ ਵਰਗਾ ਬਣਾਈ ਰੱਖਿਆ। ਉਸ ਦੇ ਅੰਦਰ ਡਰ ਸੀ, ਪਰ ਨਾਲ ਹੀ ਇੱਕ ਅਜੀਬ ਜਿਹਾ ਸਕੂਨ ਵੀ ਸੀ, ਕਿਉਂਕਿ ਉਸੇ ਦਿਨ ਸ਼ਾਮ ਨੂੰ ਉਹ ਘਰ ਲਈ ਆਟਾ, ਦਾਲ, ਥੋੜਾ ਜਿਹਾ ਮਾਸ, ਗਰਮ ਰਜਾਈ ਅਤੇ ਬੇਟੇ ਲਈ ਉੱਨ ਦੇ ਕੱਪੜੇ ਲੈ ਕੇ ਆਇਆ ਸੀ। ਉਸ ਰਾਤ ਘਰ ਵਿੱਚ ਪਹਿਲੀ ਵਾਰ ਕਈ ਹਫ਼ਤਿਆਂ ਬਾਅਦ ਰੋਟੀ ਦੀ ਖੁਸ਼ਬੂ ਫੈਲੀ। ਰਾਜੂ ਗਰਮ ਬਿਸਤਰੇ ਵਿੱਚ ਲਿਪਟਿਆ ਚੈਨ ਨਾਲ ਸੋ ਰਿਹਾ ਸੀ। ਸ਼ਕੁੰਤਲਾ ਨੂੰ ਜਦੋਂ ਪਤਾ ਲੱਗਾ ਕਿ ਰਾਮਨਾਥ ਨੇ ਚੋਰੀ ਕੀਤੀ ਹੈ, ਤਾਂ ਉਸ ਦਾ ਮਨ ਘਬਰਾਉਣ ਲੱਗਾ, ਪਰ ਉਸਨੇ ਕੁਝ ਵੀ ਨਹੀਂ ਕਿਹਾ ਅਤੇ ਕੁਝ ਦਿਨ ਬਸ ਇਸੇ ਤਰ੍ਹਾਂ ਖੁਸ਼ੀ-ਖੁਸ਼ੀ ਬੀਤ ਗਏ।
ਫਿਰ ਇੱਕ ਰਾਤ ਪਿੰਡ ਵਿੱਚ ਤੇਜ਼ ਬਾਰਿਸ਼ ਹੋ ਰਹੀ ਸੀ ਅਤੇ ਉਸੇ ਪੁਰਾਣੇ ਮੰਦਿਰ ਦੇ ਅੰਦਰ ਪੁਜਾਰੀ ਇਕੱਲਾ ਮਾਂ ਦੁਰਗਾ ਦੀ ਆਰਤੀ ਵਿੱਚ ਲੱਗਿਆ ਹੋਇਆ ਸੀ। ਬਾਹਰ ਬਿਜਲੀ ਕੌਂਦ ਰਹੀ ਸੀ ਅਤੇ ਤੇਜ਼ ਗਰਜ ਦੇ ਅੰਦਰ ਦੀਵੇ ਦੀ ਮੱਧਮ ਲਾਟ ਜਗ ਰਹੀ ਸੀ। ਆਰਤੀ ਖਤਮ ਹੁੰਦਿਆਂ ਹੀ ਪੁਜਾਰੀ ਨੇ ਮਾਂ ਦੇ ਚਰਨਾਂ ਤੇ ਫੁੱਲ ਚੜਾਏ। ਤਦ ਹੀ ਉਸ ਦੀ ਨਜ਼ਰ ਜ਼ਮੀਨ ਤੇ ਪਈ। ਉੱਥੇ ਇੱਕ ਤਾਂਬੇ ਦੀ ਅੰਗੂਠੀ ਪਈ ਹੋਈ ਸੀ। ਪੁਜਾਰੀ ਨੇ ਉਸ ਨੂੰ ਚੁੱਕਿਆ ਅਤੇ ਸਾਫ਼ ਕਰਨ ਲੱਗਾ। ਜਿਵੇਂ ਹੀ ਚਿੱਕੜ ਹਟਿਆ, ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਅੰਗੂਠੀ ਤੇ ਸਾਫ਼-ਸਾਫ਼ ਉਕਰਿਆ ਹੋਇਆ ਸੀ, ਰਾਮਨਾਥ। ਪੁਜਾਰੀ ਨੇ ਮੁੱਠੀ ਭੀਚ ਲਈ। ਬਿਨਾਂ ਦੇਰ ਕੀਤੇ ਉਹ ਮੰਦਰ ਤੋਂ ਬਾਹਰ ਨਿਕਲਿਆ ਅਤੇ ਤੇਜ਼ ਬਾਰਿਸ਼ ਵਿੱਚ ਵੀ ਪਿੰਡ ਦੇ ਕੁਝ ਲੋਕਾਂ ਨੂੰ ਬੁਲਾ ਲਿਆ। ਚੋਰੀ ਦਾ ਪਾਪੀ ਮਿਲ ਗਿਆ ਹੈ, ਅੱਜ ਉਸ ਨੂੰ ਸਜ਼ਾ ਜ਼ਰੂਰ ਦਿਆਂਗੇ। ਅਤੇ ਦੇਖਦੇ ਹੀ ਦੇਖਦੇ ਦਰਜਨਾਂ ਪਿੰਡ ਵਾਲੇ ਮਸ਼ਾਲਾਂ ਲੈ ਕੇ ਰਾਮਨਾਥ ਦੇ ਘਰ ਵੱਲ ਤੁਰ ਪਏ। ਪਰ ਉਸੇ ਵਕਤ ਰਾਮਨਾਥ ਨੇ ਰਸਤੇ ਵਿੱਚ ਉਹਨਾਂ ਨੂੰ ਦੇਖ ਲਿਆ ਸੀ। ਰਾਮਨਾਥ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਹ ਫੌਰਨ ਘਰ ਵੱਲ ਦੌੜਿਆ। ਅੰਦਰ ਸ਼ਕੁੰਤਲਾ ਤੇ ਰਾਜੂ ਠੰਡ ਨਾਲ ਸਿਮਟੇ ਬੈਠੇ ਹੋਏ ਸਨ। ਉਸਨੇ ਦਰਵਾਜ਼ਾ ਧੜਾਮ ਨਾਲ ਖੋਲ੍ਹਿਆ ਅਤੇ ਹੌਂਕਦੇ ਹੋਏ ਬੋਲਿਆ, ਸ਼ਕੁੰਤਲਾ, ਰਾਜੂ ਨੂੰ ਲੈ ਕੇ ਤੁਰੰਤ ਭੱਜੋ। ਲੋਕ ਸਾਨੂੰ ਜਿਉਂਦੇ ਨਹੀਂ ਛੱਡਣਗੇ। ਸਭ ਨੂੰ ਪਤਾ ਚੱਲ ਗਿਆ ਹੈ ਕਿ ਚੋਰੀ ਅਸੀਂ ਕੀਤੀ ਹੈ। ਸ਼ਕੁੰਤਲਾ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ, ਪਰ ਜਾਵਾਂਗੇ ਕਿੱਥੇ? ਰਾਮਨਾਥ ਨੇ ਜਲਦੀ ਨਾਲ ਇੱਕ ਪੁਰਾਣੀ ਪੋਟਲੀ ਚੁੱਕੀ, ਜਿਸ ਵਿੱਚ ਸੋਨੇ ਦਾ ਹਾਰ, ਕੁਝ ਚਾਂਦੀ ਦੇ ਸਿੱਕੇ ਅਤੇ ਜ਼ਰੂਰੀ ਕੱਪੜੇ ਰੱਖੇ ਹੋਏ ਸਨ। ਰਾਜੂ ਦੀਆਂ ਅੱਖਾਂ ਵਿੱਚ ਡਰ ਸਾਫ਼ ਝਲਕ ਰਿਹਾ ਸੀ। ਜੰਗਲ ਵੱਲ ਜਾਓ, ਉੱਥੇ ਪੁਰਾਣਾ ਪਹਾੜੀ ਰਸਤਾ ਹੈ, ਉੱਥੇ ਸੁਰੱਖਿਅਤ ਰਹਾਂਗੇ। ਇੰਨਾ ਕਹਿ ਕੇ ਰਾਮਨਾਥ ਨੇ ਪੋਟਲੀ ਸ਼ਕੁੰਤਲਾ ਨੂੰ ਫੜਾਈ ਅਤੇ ਉਹਨਾਂ ਨੂੰ ਦਰਵਾਜ਼ੇ ਤੋਂ ਬਾਹਰ ਧੱਕ ਦਿੱਤਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਿਵੇਂ ਹੀ ਉਹ ਗਲੀ ਦੇ ਮੋੜ ਤੇ ਪਹੁੰਚੇ, ਮਸ਼ਾਲਾਂ ਦੀ ਰੋਸ਼ਨੀ ਉਹਨਾਂ ਤੇ ਪਈ। ਇੱਕ ਆਦਮੀ ਚੀਕਿਆ, "ਓ ਰਿਹਾ ਚੋਰ, ਫੜੋ ਉਸ ਨੂੰ, ਚਲੋ ਮਾਰੋ ਉਸ ਨੂੰ।" ਅਗਲੇ ਹੀ ਪਲ ਦਰਜਨਾਂ ਪਿੰਡ ਵਾਲੇ ਉਹਨਾਂ ਦੇ ਪਿੱਛੇ ਦੌੜੇ। ਗਲੀ ਵਿੱਚ ਪਾਣੀ ਤੇਜ਼ ਧਾਰ ਵਾਂਗ ਵਹਿ ਰਿਹਾ ਸੀ। ਬਾਰਿਸ਼ ਲਗਾਤਾਰ ਵਰ ਰਹੀ ਸੀ ਅਤੇ ਉਹਨਾਂ ਦੇ ਪੈਰਾਂ ਹੇਠਾਂ ਚਿੱਕੜ ਉਹਨਾਂ ਨੂੰ ਵਾਰ-ਵਾਰ ਡੇਗ ਰਿਹਾ ਸੀ। ਪਰ ਰਾਮਨਾਥ, ਸ਼ਕੁੰਤਲਾ ਤੇ ਰਾਜੂ ਆਪਣੀ ਆਖਰੀ ਤਾਕਤ ਨਾਲ ਵੀ ਜੰਗਲ ਵੱਲ ਭੱਜਦੇ ਰਹੇ। ਪਿੱਛੋਂ ਗੁੱਸੇ ਵਿੱਚ ਵਰਦੇ ਲੋਕਾਂ ਦੀਆਂ ਆਵਾਜ਼ਾਂ ਅਤੇ ਮਸ਼ਾਲਾਂ ਦੀ ਲਾਲ ਰੌਸ਼ਨੀ ਮਾਨੋ ਹਨੇਰੇ ਵਿੱਚ ਅੱਗ ਦਾ ਸੈਲਾਬ ਬਣ ਕੇ ਉਹਨਾਂ ਵੱਲ ਵਧ ਰਹੇ ਸੀ। ਉਹ ਤਿੰਨੇ ਭੱਜਦੇ ਹੋਏ ਜੰਗਲ ਵੱਲ ਚਲੇ ਗਏ। ਬਾਰਿਸ਼ ਦੀਆਂ ਬੂੰਦਾਂ ਹੁਣ ਤੇਜ਼ ਹੋ ਚੁੱਕੀਆਂ ਸਨ, ਮਾਨੋ ਅਸਮਾਨ ਵੀ ਆਉਣ ਵਾਲੇ ਅੰਜਾਮ ਨੂੰ ਰੋਕ ਰਿਹਾ ਹੋਵੇ। ਸ਼ਕੁੰਤਲਾ ਦੀਆਂ ਅੱਖਾਂ ਵਿੱਚ ਡਰ ਅਤੇ ਲਾਚਾਰੀ ਸੀ। ਅਸੀਂ ਸਾਰੇ ਇਕੱਠੇ ਚੱਲਦੇ ਹਾਂ ਨਾ ਰਾਮਨਾਥ? ਪਿੰਡ ਵਾਲੇ ਸਾਨੂੰ ਮਾਰ ਦੇਣਗੇ, ਸਾਡੇ ਨਾਲ ਚੱਲੋ। ਰਾਮਨਾਥ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਨਹੀਂ ਸ਼ਕੁੰਤਲਾ, ਤੂੰ ਰਾਜੂ ਨੂੰ ਲੈ ਕੇ ਇੱਥੋਂ ਚਲੀ ਜਾ। ਮੈਂ ਪਿੰਡ ਵਾਲਿਆਂ ਨੂੰ ਰੋਕਦਾ ਹਾਂ। ਜਾ, ਤੈਨੂੰ ਮੇਰੀ ਸਹੁੰ ਹੈ ਸ਼ਕੁੰਤਲਾ, ਭੱਜ ਜਾ ਇੱਥੋਂ, ਹੁਣੇ ਕਿਤੇ ਵੀ ਭੱਜ। ਅਚਾਨਕ ਜੰਗਲ ਵੱਲੋਂ ਮਸ਼ਾਲਾਂ ਦੀ ਰੌਸ਼ਨੀ ਚਮਕੀ। ਇੱਕ ਪਿੰਡ ਵਾਲੇ ਦੀ ਨਜ਼ਰ ਰਾਮਨਾਥ ਤੇ ਪਈ ਅਤੇ ਉਹ ਚੀਕਿਆ, "ਓ ਰਿਹਾ ਚੋਰ, ਫੜੋ ਉਸ ਨੂੰ, ਚਲੋ ਮਾਰੋ ਉਸ ਨੂੰ।" ਰਾਮਨਾਥ ਨੇ ਡੂੰਘਾ ਸਾਹ ਲਿਆ ਅਤੇ ਖੁਦ ਪਿੰਡ ਵਾਲਿਆਂ ਦੇ ਸਾਹਮਣੇ ਚੱਲ ਪਿਆ। ਮਸ਼ਾਲਾਂ ਦੀ ਪੀਲੀ ਰੌਸ਼ਨੀ ਵਿੱਚ ਉਸ ਦਾ ਭਿੱਜਿਆ ਹੋਇਆ ਚਿਹਰਾ ਅਤੇ ਫਟਿਆ ਕੁਰਤਾ ਚਮਕ ਰਿਹਾ ਸੀ। ਪਿੰਡ ਵਾਲੇ ਚਾਰੇ ਪਾਸਿਓਂ ਉਸ ਤੇ ਟੁੱਟ ਪਏ। ਕਿਸੇ ਨੇ ਡੰਗ ਨਾਲ ਪਿੱਠ ਤੇ ਮਾਰਿਆ, ਕਿਸੇ ਨੇ ਲੱਤਾਂ ਮੁੱਕੇ ਵਰਹਾਏ ਅਤੇ ਬਾਰਿਸ਼ ਦੇ ਪਾਣੀ ਵਿੱਚ ਉਸ ਦਾ ਖੂਨ ਵਹਿਣ ਲੱਗਾ। ਹਰ ਵਾਰ ਦੇ ਨਾਲ ਭੀੜ ਦੀ ਆਵਾਜ਼ ਗੂੰਜਦੀ ਰਹੀ, ਮਾਰੋ ਇਸ ਨੂੰ, ਮਾਰੋ ਇਸ ਨੂੰ, ਇਹ ਪਾਪੀ ਹੈ।
ਥੋੜੀ ਦੂਰ ਤੱਕ ਇੱਕ ਵੱਡੇ ਦਰਖਤ ਪਿੱਛੇ ਸ਼ਕੁੰਤਲਾ ਨੇ ਆਪਣੇ ਕੰਬਦੇ ਹੱਥਾਂ ਨਾਲ ਰਾਜੂ ਦਾ ਮੂੰਹ ਦਬਾ ਰੱਖਿਆ ਸੀ ਤਾਂ ਕਿ ਉਸ ਦੀਆਂ ਸਿਸਕੀਆਂ ਬਾਹਰ ਨਾ ਨਿਕਲਣ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਰੁਕ ਨਹੀਂ ਰਹੇ ਸਨ, ਪਰ ਉਹ ਜਾਣਦੀ ਸੀ ਕਿ ਜੇ ਉਸਨੇ ਆਵਾਜ਼ ਦਿੱਤੀ ਤਾਂ ਉਹ ਦੋਵੇਂ ਵੀ ਮਾਰੇ ਜਾਣਗੇ। ਮਸ਼ਾਲਾਂ ਦੀ ਰੋਸ਼ਨੀ ਵਿੱਚ ਉਸਨੇ ਦੇਖਿਆ ਕਿ ਉਸ ਦਾ ਰਾਮਨਾਥ ਮਿੱਟੀ ਵਿੱਚ ਡਿੱਗ ਪਿਆ ਹੈ ਅਤੇ ਭੀੜ ਉਸ ਤੇ ਉਦੋਂ ਤੱਕ ਵਾਰ ਕਰਦੀ ਰਹੀ ਜਦੋਂ ਤੱਕ ਉਸ ਦਾ ਸਾਹ ਨਾ ਰੁਕ ਗਿਆ। ਪਰ ਸ਼ਕੁੰਤਲਾ ਉੱਥੇ ਹੀ ਸੁੰਗੜੀ ਬੈਠੀ ਰਹੀ, ਆਪਣੇ ਬੇਟੇ ਨੂੰ ਸੀਨੇ ਨਾਲ ਲਗਾ ਕੇ, ਬਿਨਾਂ ਆਵਾਜ਼ ਕੀਤੇ, ਕਿਉਂਕਿ ਉਸ ਰਾਤ ਚੀਕਣ ਦਾ ਮਤਲਬ ਸੀ ਮੌਤ। ਅਤੇ ਦੇਖਦੇ ਹੀ ਦੇਖਦੇ ਰਾਮਨਾਥ ਨੇ ਦਮ ਤੋੜ ਦਿੱਤਾ ਅਤੇ ਪਿੰਡ ਵਾਲੇ ਉੱਥੋਂ ਪਰਤ ਗਏ। ਉਹਨਾਂ ਦੇ ਜਾਣ ਤੋਂ ਬਾਅਦ ਸ਼ਕੁੰਤਲਾ ਰਾਮਨਾਥ ਦੇ ਕੋਲ ਗਈ ਅਤੇ ਚੀਕ-ਚੀਕ ਕੇ ਰੋਣ ਲੱਗ ਪਈ। ਇਹੀ ਸੀ ਰਾਮਨਾਥ ਦੀ ਕਹਾਣੀ ਅਤੇ ਗਰੀਬੀ ਦੀ ਕੌੜੀ ਸੱਚਾਈ।